जो गुरु साहब के ऊपर सियासत करते हैं, गुरु साहब उनका कुछ ना छोड़े।
ਬੀਬਾ ਜੀ ਭੁੱਲ ਗਏ ਕਿ ਬਠਿੰਡਾ ਦੀਆਂ ਸਿਆਸੀ ਸੱਥਾਂ ਦੇ ਭਾਸ਼ਣਾਂ ਦਾ ਰੂਪ ਹੋਰ ਹੁੰਦਾ ਹੈ ਤੇ ਦਰਬਾਰ ਸਾਹਿਬ 'ਚ ਕੀਤੀ ਅਰਦਾਸ ਦਾ ਰੂਪ ਹੋਰ। ਕਿ ਆਪ ਤਾਂ ਡੁੱਬੇ ਹੀ ਸੀ ਜਜਮਾਨ, ਯਾਨੀ ਕਿ ਬਹੁਜਨ ਸਮਾਜ ਪਾਰਟੀ ਵੀ ਨਾਲ ਹੀ ਡੋਬ ਦਿੱਤੀ। ਸ਼ੁਕਰ ਹੈ ਨੀਟੂ ਸ਼ਟਰਾਂ ਵਾਲੇ ਨੂੰ ਬਾਦਲਾਂ ਨੇ ਸਪੋਰਟ ਨਹੀਂ ਕੀਤੀ। ਕਿ ਚੱਲ ਇਹ ਤਾਂ ਠੀਕ ਹੈ ਕਿ ਜਿਨ੍ਹਾਂ ਨਕਲ ਮਾਰੀ ਉਹਨਾਂ ਨੇ ਨੰਬਰ ਵੱਧ ਲੈ ਲਏ, ਪਰ ਤੇਰੀ ਮਿਹਨਤ ਦੇ ਨੰਬਰ ਕੌਣ ਲੈ ਗਿਆ?
ਮੈਂ ਤੁਹਾਨੂੰ ਕਹਿੰਦਾ ਰਿਹਾ, ਮੇਰੇ 32 ਦੰਦ ਨੇ, ਉਹ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। 2019 ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ, ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ 1920 ਚ ਸ਼ੁਰੂ, 2019 ਚ ਖਤਮ।
ਮੇਰੇ 32 ਦੰਦ ਨੇ, ਮੈਂ ਜੋ ਬੋਲਦਾ ਸੱਚ ਹੁੰਦਾ। ਹੁਣ ਸਾਡੇ ਮੁਤਾਬਕ ਤਾਂ ਵਿਰੋਧੀਆਂ ਨੂੰ ਇਹੀ ਸਲਾਹ ਹੈ ਕਿ ਭਗਵੰਤ ਮਾਨ ਦੇ ਦੰਦ ਕਿਰਨ ਦੀ ਉਡੀਕ ਹੀ ਕਰਨ ਤਾਂ ਹੀ ਚੰਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਜਲੰਧਰ ਜ਼ਿਮਨੀ ਚੋਣ ਬਨਾਮ ਦੰਦਾਂ ਚੋਂ ਨਿੱਕਲੇ ਬੋਲਾਂ ਦਾ ਸੱਚ। ਫੱਕਰ ਲੋਕ ਅਕਸਰ ਆਖਦੇ ਹਨ ਕਿ 24 ਘੰਟਿਆਂ ਵਿੱਚ ਇੱਕ ਵਾਰ ਹਰ ਰੋਜ਼ ਸਰਸਵਤੀ ਜ਼ੁਬਾਨ ਤੇ ਬੈਠਦੀ ਹੈ ਤੇ ਉਸ ਵਕਤ ਇਨਸਾਨ ਜੋ ਮੰਗਦਾ ਮਿਲ ਜਾਂਦਾ। ਪਰ ਇਨਸਾਨ ਦੀ ਬਦਕਿਸਮਤੀ ਇਹ ਹੈ ਕਿ ਉਸ ਨੂੰ ਰੱਬ ਇਹ ਸੋਝੀ ਨਹੀਂ ਦਿੰਦਾ ਕਿ ਕਿਹੜੀ ਥਾਂ ਖਲੋ ਕੇ ਕਿਹੜੇ ਵੇਲੇ ਕੀ ਮੰਗਣਾ ਹੈ। ਜਿਸ ਇਨਸਾਨ ਨੇ ਪੈਰ ਪੈਰ ਉੱਪਰ ਝੂਠ ਹੀ ਝੂਠ ਬੋਲਿਆ ਹੋਵੇ ਤਾਂ ਉਸ ਨੂੰ ਬਹੁਤ ਹੀ ਸੋਚ ਸਮਝ ਕੇ ਬੋਲਣਾ ਚਾਹੀਦਾ। ਹੁਣ ਜਿਸ ਵੀਡੀਓ ਵਿੱਚ ਬੀਬਾ ਹਰਸਿਮਰਤ ਕੌਰ ਨੇ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਖਲੋ ਕੇ ਮੰਗਿਆ ਕਿ ਜੇ ਸਾਡਾ ਬੇਅਦਬੀ ਮਾਮਲੇ 'ਚ ਕੋਈ ਵੀ ਕਸੂਰ ਹੋਵੇ ਤਾਂ ਸਾਡਾ ਕੱਖ ਨਾ ਰਹੇ।
जो गुरु साहब के ऊपर सियासत करते हैं, गुरु साहब उनका कुछ ना छोड़े।
ਸ਼ਾਇਦ ਬੀਬਾ ਜੀ ਭੁੱਲ ਗਏ ਕਿ ਬਠਿੰਡਾ ਦੀਆਂ ਸਿਆਸੀ ਸੱਥਾਂ ਦੇ ਭਾਸ਼ਣਾਂ ਦਾ ਰੂਪ ਹੋਰ ਹੁੰਦਾ ਹੈ ਤੇ ਦਰਬਾਰ ਸਾਹਿਬ 'ਚ ਕੀਤੀ ਅਰਦਾਸ ਦਾ ਰੂਪ ਹੋਰ। ਗੁਰੂ ਤਾਂ ਬਿਨ ਬੋਲਿਆਂ ਹੀ ਸਭ ਜਾਣਦਾ ਹੈ, ਇੱਥੇ ਦਾਤਾ ਆਪ ਹੀ ਵੰਡਦਾ ਹੈ, ਜੇਕਰ ਨੀਅਤ ਸਿੱਧੀ ਤੇ ਨੀਤੀ ਸਪਸ਼ਟ ਹੋਵੇ। ਸੋ ਬੀਬਾ ਜੀ ਦੀ ਇਸ ਅਰਦਾਸ ਉੱਤੇ ਜਲੰਧਰ ਜ਼ਿਮਨੀ ਚੋਣ ਨੇ ਅਜਿਹੀ ਮੋਹਰ ਲਾਈ ਕਿ ਆਪ ਤਾਂ ਡੁੱਬੇ ਹੀ ਸੀ ਜਜਮਾਨ, ਯਾਨੀ ਕਿ ਬਹੁਜਨ ਸਮਾਜ ਪਾਰਟੀ ਵੀ ਨਾਲ ਹੀ ਡੋਬ ਦਿੱਤੀ। ਸ਼ੁਕਰ ਹੈ ਨੀਟੂ ਸ਼ਟਰਾਂ ਵਾਲੇ ਨੂੰ ਬਾਦਲਾਂ ਨੇ ਸਪੋਰਟ ਨਹੀਂ ਕੀਤੀ।
ਮੇਰੇ ਪਿਤਾ ਜੀ ਇੱਕ ਆਪਣੀ ਹੱਡਬੀਤੀ ਸੁਣਾਉਂਦੇ ਹੁੰਦੇ ਸੀ ਕਿ ਉਹਨਾਂ ਦੇ ਇੱਕ ਵਾਰ 7ਵੀਂ ਜਮਾਤ ਚੋਂ ਨੰਬਰ ਘੱਟ ਆਏ ਤੇ ਇੱਕ ਪੇਪਰ ਚੋਂ ਉਹ ਫੇਲ ਵੀ ਹੋ ਗਏ। ਤਾਂ ਵੱਡੇ ਭਰਾ ਉਹਨਾਂ ਨੂੰ ਘੂਰ ਰਹੇ ਸਨ ਕਿ ਮੇਰੇ ਦਾਦਾ ਜੀ ਭਾਵੇਂ ਕਿ ਅਨਪੜ੍ਹ ਹੀ ਸਨ, ਨੇ ਸਭ ਕੁਝ ਸੁਣ ਲਿਆ ਤੇ ਮੇਰੇ ਪਿਤਾ ਜੀ ਨੂੰ ਪੁੱਛਿਆ ਕਿ ਤੇਰੇ ਨੰਬਰ ਕਿਉਂ ਘਟੇ ਤੇ ਇੱਕ ਪੇਪਰ ਚੋਂ ਫੇਲ ਕਿਉਂ ਹੋਇਆ? ਤਾਂ ਮੇਰੇ ਪਿਤਾ ਜੀ ਨੇ ਬੜੀ ਮਾਸੂਮੀਅਤ ਦੇ ਨਾਲ ਖੂਬਸੂਰਤ ਬਹਾਨਾ ਲਾਇਆ ਕਿ ਜਿਹੜੇ ਪਾਸ ਹੋਏ ਨੇ ਨਾ, ਉਹਨਾਂ ਨਕਲ ਮਾਰੀ ਹੈ, ਨਕਲ। ਤਾਂ ਮੇਰੇ ਦਾਦਾ ਜੀ ਨੇ ਪਿਤਾ ਜੀ ਨੂੰ ਆਖਿਆ ਕਿ ਚੱਲ ਇਹ ਤਾਂ ਠੀਕ ਹੈ ਕਿ ਜਿਨ੍ਹਾਂ ਨਕਲ ਮਾਰੀ ਉਹਨਾਂ ਨੇ ਨੰਬਰ ਵੱਧ ਲੈ ਲਏ, ਪਰ ਤੇਰੀ ਮਿਹਨਤ ਦੇ ਨੰਬਰ ਕੌਣ ਲੈ ਗਿਆ? ਸੋ ਹਾਰਨ ਵਾਲੇ ਤਾਂ ਬਹੁਤ ਬਹਾਨੇ ਲਾਉਂਦੇ ਨੇ, ਪਰ ਅੱਜ ਦਾ ਦੁਖਦਾਈ ਸਵਾਲ ਇਹ ਹੈ ਕਿ ਖੇਤਰੀ ਦਲ ਦੀਆਂ ਆਪਣੀਆਂ ਪੱਕੀਆਂ ਵੋਟਾਂ ਕਿੱਥੇ ਗਈਆਂ ਤੇ ਖੇਤਰੀ ਦਲ ਦਾ ਭਵਿੱਖ ਕੀ ਹੋਵੇਗਾ? ਇਸ ਦਾ ਮਤਲਬ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਸੱਚ ਆਖਦਾ ਹੈ ਕਿ ਮੇਰੇ 32 ਦੰਦ ਨੇ, ਮੈਂ ਜੋ ਬੋਲਦਾ ਸੱਚ ਹੁੰਦਾ ਹੈ।
ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ 32 ਦੰਦ ਨੇ, ਓਏ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। 2019 ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ 1920 ਚ ਸ਼ੁਰੂ, 2019 ਚ ਖਤਮ।
ਹੁਣ ਸਾਡੇ ਮੁਤਾਬਕ ਤਾਂ ਵਿਰੋਧੀਆਂ ਨੂੰ ਇਹੀ ਸਲਾਹ ਹੈ ਕਿ ਭਗਵੰਤ ਮਾਨ ਦੇ ਦੰਦ ਕਿਰਨ ਦੀ ਉਡੀਕ ਹੀ ਕਰਨ ਤਾਂ ਹੀ ਚੰਗਾ ਹੈ। ਗੁਰੂ ਮਿਹਰ ਕਰੇ, ਨਵਾਂ ਵਿਸ਼ਾ ਲੈ ਕੇ ਜਲਦੀ ਤੁਹਾਡੇ ਤੱਕ ਹਾਜ਼ਰ ਹੋਵਾਂਗਾ। ਤਦ ਤੱਕ ਲਈ balwinderinghpurain ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Jujhar Times. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰਨਾ ਹੈ, ਜਿੱਥੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਉੱਥੇ ਹੀ ਜੁਝਾਰ ਟਾਈਮ ਦਾ ਅਖਬਾਰ ਪੰਜਾਬੀ ਗੁਰਮੁਖੀ ਲਿਪੀ ਵਿੱਚ ਇੱਕੋ ਇੱਕ ਅਖਬਾਰ ਹੈ ਜਿਹੜਾ ਗੁਰਮੁਖੀ ਲਿਪੀ ਵਿੱਚ ਛਪਦਾ ਹੈ, ਜਿਹਦੇ ਹਰੇਕ ਸਫ਼ੇ ਦੇ ਉੱਤੇ ਊੜਾ ਆੜਾ ਵੀ ਲਿਖਿਆ ਹੋਇਆ, ਹਰੇਕ ਸਫ਼ੇ ਦੇ ਉੱਤੇ ਗੁਰਬਾਣੀ ਦੇ ਅੱਖਰ ਲਿਖੇ ਹੋਏ ਨੇ, ਗੁਰਮੁਖੀ ਦੇ ਅੱਖਰ ਲਿਖੇ ਹੋਏ ਨੇ, ਜਿਹੜੇ ਤੁਸੀਂ ਸਿੱਖ ਸਕਦੇ ਹੋ। ਜਿਹੜਾ ਧਿਆਨ ਨਾਲ ਸੋਚੋ ਕਿ ਤੁਹਾਨੂੰ ਸਭ ਨੂੰ ਊੜਾ ਆੜਾ ਆਉਂਦਾ ਨਹੀਂ ਨਾ ਆਉਂਦਾ, ਸਿੱਖ ਸਕਦੇ ਹੋ ਔਰ ਮਾਣ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਸਾਡੇ ਘਰ ਇੱਕ ਪੰਜਾਬੀ ਅਖਬਾਰ ਆਉਂਦਾ, ਕਿਉਂਕਿ ਅਸੀਂ ਪੰਜਾਬੀ ਹਾਂ। ਬਹੁਤ ਸਾਰੇ ਬੱਚੇ ਅਸੀਂ ਵੱਡੇ ਸਕੂਲਾਂ 'ਚ ਪੜ੍ਹਾ ਰਹੇ ਹਾਂ, ਪਰ ਅਸੀਂ ਮਾਤ ਭਾਸ਼ਾ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ। ਆਓ ਆਪਣੀਆਂ ਜੜ੍ਹਾਂ ਨਾਲ ਵੀ ਜੁੜੀਏ, ਵੱਧ ਤੋਂ ਵੱਧ ਜੁਝਾਰ ਟਾਈਮ ਅਖਬਾਰ ਵੀ ਲਵਾਈਏ ਤਾਂ ਕਿ ਅਸੀਂ ਇਹ ਹੋਕਾ ਦੇ ਸਕੀਏ, ਆਓ ਬਣਾਈਏ ਹਰਾ ਲੁਧਿਆਣਾ, ਖਰਾ ਲੁਧਿਆਣਾ। ਧੰਨਵਾਦ, ਸਤਿ ਸ਼੍ਰੀ ਅਕਾਲ।